ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਾਈ ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਏ ਹੋਏ ਆ ਤੇ ਜਿਹੜੇ ਟਰੈਕਟਰ ਆ ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਸਕਦੇ ਹੋ ਵੀ ਹੋ ਉੱਥੋਂ ਤਾਈਂ ਲਾਈਨ ਲੱਗੀ ਪਈ ਆ। ਤੇ ਕੋਈ ਵੀ ਜਿਹੜਾ ਕਸਟਮਰ ਆ ਮੰਡੀ ਦੇ ਵਿੱਚ ਜਿਹੜਾ ਟਰੈਕਟਰ ਲੈਣ ਆਉਂਦਾ, ਉਹਨੂੰ ਇਹੀ ਹੁੰਦਾ ਵੀ ਮੈਂ ਜਾਇਜ਼ ਪੈਸੇ ਲਾਵਾਂ ਤੇ ਮੈਨੂੰ ਜਿਹੜਾ ਵਧੀਆ ਕੰਡੀਸ਼ਨ ਦਾ ਜਿਹੜਾ ਟਰੈਕਟਰ ਆ ਉਹ ਮਿਲ ਜੇ। ਤੇ ਅੱਜ ਆਪਾਂ ਇਹੀ ਦਿਖਾਉਣ ਦੀ ਖਾਤਰ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਤਰ੍ਹਾਂ ਦੇ ਜਿਹੜੇ ਟਰੈਕਟਰ ਆ ਉਹ ਦਿਖਾਵਾਂਗੇ, ਠੀਕ ਹੈ। ਹੁਣ ਬਾਈ ਨਾਲ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਜਮਾਂ ਬਾਈ ਚੜ੍ਹਦੀ ਕਲਾ। ਸਵਾਗਤ ਆ ਬਾਈ ਤੁਹਾਡਾ ਸਾਡੇ ਕੋਲੇ ਪਹੁੰਚਣ ਤੇ, ਪਹਿਲੀ ਵਾਰ ਪਹੁੰਚੇ ਬਾਈ।
ਜੀ ਜੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰਾ ਨਾਮ ਬਾਈ ਜੀ ਕੁਲਵੀਰ ਸਿੰਘ, ਤਲਵੰਡੀ ਦੇ ਵਿੱਚ ਆਪਾਂ 2 ਨੰਬਰ ਪਲਾਟ ਦੇ ਵਿੱਚ ਹੀ ਹੁੰਦੇ, ਆਪਣਾ ਸਟਾਰਟਿੰਗ ਦਾ ਕੰਮ ਇੱਥੋਂ ਹੀ ਹੈਗਾ।
ਜੀ।
ਮਾਝਾ ਹੋ ਗਿਆ ਤੇ ਇਹ ਸੋਸ਼ਲ ਮੀਡੀਆ ਦੀ ਬਦੌਲਤ ਅਸੀਂ ਅਦਰ ਕੰਟਰੀਆਂ ਦੇ ਵਿੱਚ ਵੀ ਬਹੁਤ ਟਰੈਕਟਰ ਭੇਜਦੇ।
ਜੀ ਜੀ ਬਾਈ।
ਠੀਕ ਹੈ, ਇਹ ਮੰਨ ਲਓ ਕੋਈ ਸਾਰਿਆਂ ਦਾ ਰਲ ਮਿਲ ਕੇ ਸਹਿਯੋਗ ਹੁੰਦਾ ਤੇ ਬਹੁਤ ਧੰਨਵਾਦ ਆ ਸੋਸ਼ਲ ਮੀਡੀਆ ਦਾ ਮੈਂ ਤਾਂ ਆਪ ਇਹਦਾ।
ਹਾਂਜੀ ਹਾਂਜੀ। ਜੀ ਬਾਈ ਜੀ।
ਹਾਂ।
ਤੇ ਬਾਈ ਜੀ, 855 ਕਿਹੜਾ ਮਾਡਲ ਹੈ ਜੀ ਇਹ?
ਮੁੰਡਾ ਕੈਮਰਾ ਮਾਰ ਕੇ ਨਾ ਪਹਿਲਾਂ ਤਾਂ ਸਾਰਾ ਟਰੈਕਟਰ ਦਿਖਾ ਦੇ। ਇਹ 2000 ਤੇ 11 ਮਾਡਲ ਹੈ ਬਾਈ ਜੀ ਟਰੈਕਟਰ।
ਜੀ ਬਾਈ।
ਠੀਕ ਹੈ, ਟਾਇਰ ਇਹਦੇ ਚਾਰੇ ਹੈਗੇ ਹੈਗੇ 60 ਕੁ ਪੈਸੇ ਆ, 55 ਤੋਂ ਅੱਧੇ ਹੀ ਕਹਿ ਲਓ।
ਜੀ ਜੀ।
A to Z original ਆ ਟਰੈਕਟਰ ਬਾਈ ਜੀ ਸਾਰਾ।
ਠੀਕ ਹੈ ਬਾਈ ਜੀ।
ਕਿਤੇ ਵੀ ਇਹਦੇ ਕਲਮ ਨਹੀਂ ਲੱਗੀ। ਕੰਡੀਸ਼ਨ ਬੈਕ ਤੋਂ ਦਿਖਾ ਦੇ ਪਹਿਲਾਂ ਤਾਂ। ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਰਿਵਰਸ PTO ਹੈ ਤੇ ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ, ਇਹਨੂੰ ਸੈਕੰਡ ਟੌਪ ਕਹਿ ਸਕਦੇ ਆ।
ਜੀ।
ਤੇ ਸ਼ੋ ਦੀ ਕੰਡੀਸ਼ਨ ਵੀ ਦਿਖਾਈ ਮੁੰਡਿਆ ਇਧਰ ਆ ਕੇ, 15 ਮਾਡਲ ਵਰਗੀ ਪਈ ਹੈ। ਤੇ ਵੱਡੀ ਖਾਸੀਅਤ ਜਿਹੜੀ ਨੂੰ ਮੰਨ ਕੇ ਚੱਲੋ ਵੀ ਸਭ ਤੋਂ ਵੱਧ ਚਾਹਿਆ ਜਾਣ ਵਾਲਾ ਇੰਜਨ ਕਿਰਲੋਸਕਰ ਦੇ ਵਿੱਚ, ਇਹਦਾ ਇੰਜਨ ਕਿਰਲੋਸਕਰ ਦਾ ਮਾੜਾ ਜਿਹਾ ਲੋਗੋ ਸਾਰਾ ਉਹ ਵੀ ਦਿਖਾ ਦੇ।
ਜੀ। ਠੀਕ ਜੀ।
ਕਿਰਲੋਸਕਰ ਦਾ ਇੰਜਨ ਆ ਗਿਆ ਇਹਦੇ ਚ। ਵਧੀਆ ਟਰੈਕਟਰ ਹੈ, ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈਗਾ, ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ ਪਿਆ।
ਜੀ ਜੀ ਬਾਈ।
ਹਾਂ, ਮਾਡਲ ਹੈ, 3,55,000 ਰੁਪਏ ਡਿਮਾਂਡ ਕਰਦੇ ਆ, NOC ਇਸ ਟਰੈਕਟਰ ਦੀ ਦੇਵਾਂਗੇ ਜੇ ਕਿਸੇ ਭਰਾ ਨੇ ਲੈਣਾ ਗਾ।
ਤੇ
ਜੇ ਬਿਨਾਂ NOC ਤੋਂ ਆਪਾਂ ਐਫੀਡੇਵਿਟ ਵੀ ਦੇ ਦਾਂਗੇ।
ਠੀਕ। ਜੀ ਜੀ।
ਠੀਕ ਹੈ, ਹਰਿਆਣਾ ਨੰਬਰ ਦੇ ਵਿੱਚ ਹੈਗਾ ਸਟਾਰਟਿੰਗ ਤੇ ਪੰਜਾਬ ਨੰਬਰ ਜੇ ਕਿਸੇ ਨੇ ਪੰਜਾਬ 'ਚ ਲੈਣਾ ਤਾਂ ਇਹਦਾ ਪੰਜਾਬ ਨੰਬਰ ਲੱਗ ਜੂਗਾ।
ਜੀ, ਠੀਕ ਹੈ ਜੀ।
ਠੀਕ ਹੈ, 3,55,000 ਰੁਪਏ ਡਿਮਾਂਡ ਕਰਦੇ ਆ, ਲਾਸਟ 3,30,000 ਦਾ ਟਰੈਕਟਰ ਦੇ ਦਾਂਗੇ।
3.30 ਦਾ ਜੀ।
ਹਾਂਜੀ ਵੀਰੇ।
ਠੀਕ ਹੈ ਜੀ, ਓਕੇ ਬਾਈ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ, ਬਹੁਤ ਘੱਟ ਆਉਂਦੇ ਹੁੰਦੇ ਹੈਗੇ।
ਜੀ ਬਾਈ।
ਮੈਂ ਇੱਕ ਘਰ ਚ ਹਿੱਤਾ ਬਣਿਆ ਤਾਂ ਆਹ ਮਾਡਲ ਬਣਿਆ, ਪਤਾ ਨਹੀਂ ਇਹ 'ਚ ਕੀ ਖਾਸੀਅਤ ਹੈ, ਬਹੁਤ ਜ਼ਿਆਦਾ ਡਿਮਾਂਡ ਹੈ ਇਸ ਦੀ।
ਜੀ ਬਾਈ। ਨਹੀਂ, ਹੁਣ ਵੀ ਬਾਈ ਬਹੁਤ ਡਿਮਾਂਡ ਆ।
ਨਹੀਂ ਨਹੀਂ, ਕੱਲਾ ਇਹ ਮਾਡਲ ਹੈ, ਜਿਹੜੇ 10 11 ਮਾਡਲ ਹੈ ਜ਼ਿਆਦਾ ਚਹੇਤਾ ਬਣੇ।
ਅੱਛਾ ਜੀ।
ਊਂ ਤਾਂ ਵਿਕਦੇ ਆ, ਪਰ ਸਾਰੇ ਟਰੈਕਟਰਾਂ ਦੇ ਜਿੰਨੇ 75 ਤੋਂ 74 ਤੋਂ ਲੱਗੇ ਕੰਪਨੀ ਬਣਾਉਣ, ਇਹ ਮਾਡਲਾਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ।
ਜੀ, ਠੀਕ ਹੈ ਜੀ।
ਹਾਂ ਬਾਈ।
ਜੀ ਬਾਈ। ਤੇ ਬਾਈ ਜੀ, ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਨਹੀਂ ਨਹੀਂ ਵੀਰੇ, ਇਹ ਚੀਜ਼ ਦੀ ਜ਼ਿੰਮੇਵਾਰੀ ਹੈ ਮੇਰੀ ਤਾਂ ਆਪਣੀ ਤਾਂ ਆਪਣੀ ਖੂਬੀ ਹੈ ਵੀਰੇ। ਮੈਂ ਤਾਂ ਚੀਜ਼ ਦੱਸ ਕੇ ਕਲੀਅਰ ਦੱਸਦਾ ਹੁੰਦਾ ਵੀ ਬੰਦਾ ਆਪਣੀ ਵੀਡੀਓ ਦੇਖ ਕੇ 100 ਕਿਲੋਮੀਟਰ ਤੋਂ 200 ਕਿਲੋਮੀਟਰ ਤੋਂ ਚੱਲ ਕੇ ਆ ਜੇ ਤੇ ਆਪਾਂ ਓਰੀਜਨਲ ਦੱਸੀਏ, ਕਿਤੇ ਸਾਰਾ ਰੰਗ ਵੱਜਿਆ ਪਿਆ ਹੋਵੇ, ਉਹ ਆਪਣੀ ਫਿਤਰਤ 'ਚ ਹੈ ਹੀ ਨਹੀਂਗਾ।
ਫਿਤਰਤ ਦੇ ਵਿੱਚ ਹੈ ਨਹੀਂ।
ਜਿਹੜਾ ਰੰਗ ਵੱਜਿਆ ਉਹ ਮੈਂ ਤੁਹਾਨੂੰ ਦੱਸ ਦੂੰਗਾ ਵੀ ਕਿੱਥੇ ਕਿੱਥੇ ਵੱਜਿਆ।
ਠੀਕ ਹੈ ਜੀ। ਤੇ ਬਾਈ ਜੀ, ਇਹਦੀ ਐਕਸੈਸਰੀ ਵਗੈਰਾ ਸਾਰਾ ਨਾਲ ਹੈ ਜੀ?
ਚਲੋ ਅੱਗੇ ਸਭ ਕੁਝ ਨਾਲ ਹੀ ਹੈ ਵੀਰੇ, ਪੂਰਾ ਸਾਰਾ ਸਮਾਨ ਦਾ ਡੰਡਾ ਫੱਟੀ ਛਤਰੀ ਪੂਰਾ ਹੈਗਾ।
ਓਕੇ ਜੀ, ਠੀਕ ਹੈ ਜੀ।
ਉਸ ਤੋਂ ਅੱਗੇ ਚਲੋ ਇੱਧਰ ਬਾਈ ਖੜੇ ਆ, 415 ਦਿਖਾ ਦੇ।
ਜੀ।
ਇਹ ਕਿਤੇ ਮੈਨੂੰ ਲੱਗਦਾ ਸ਼ਾਇਦ ਤੁਸੀਂ ਪਹਿਲਾਂ ਨਾ ਦੇਖਿਆ ਹੋਵੇ ਇਹ ਟਰੈਕਟਰ 415, ਕਿਉਂਕਿ 475 ਆਉਂਦਾ ਹੁੰਦਾ ਸੀ ਇਹਦੇ।
ਜੀ। ਚਾਰ, ਹਾਂ, 475 ਦਾ ਦੇਖੇ, 415।
ਇਹ ਵੀ 4 ਸਿਲੰਡਰ ਟਰੈਕਟਰ ਹੈਗਾ, 42 HP category ਦੇ ਵਿੱਚ ਆ ਗਿਆ।
ਠੀਕ ਹੈ ਜੀ। ਜੀ।
ਇਹ 400 ਕੰਪਨੀ ਨੇ ਨਾਮ ਚੇਂਜ ਕਰਤਾ ਤੇ ਵੈਸੇ ਹੈ ਇਹ 475 ਹੀ, ਪਰ ਹੁਣ ਜਿਹੜਾ ਨਾਂ ਰੱਖਿਆ ਕੰਪਨੀ ਨੇ ਆਪਾਂ ਨੂੰ 415 ਕਹਿਣਾ ਪਊਗਾ।
ਜੀ। ਜੀ। ਜੀ।
ਪਾਵਰ ਸਟੀਅਰਿੰਗ, ਡਬਲ ਕਲੱਚ ਤੇ ਤੇਲ ਬ੍ਰੇਕ।
ਜੀ।
ਇਹ ਡਬਲ ਕਲੱਚ ਦੇ ਵਿੱਚ ਟਰੈਕਟਰ ਆ ਗਿਆ।
ਠੀਕ। ਜੀ ਜੀ।
ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮੰਨ ਲਓ ਚਲੋ ਵੀ 90 ਪੈਸੇ ਚਾਰੇ ਟਾਇਰ ਪਏ ਆ।
ਜੀ ਬਾਈ, 90 ਬਾਈ।
ਚਾਰ ਚੁਫੇਰੇ ਤੋਂ ਤੁਰ ਫਿਰ ਕੇ ਕੈਮਰਾ ਮਾਰ ਦੇ ਟਰੈਕਟਰ ਦੇ। ਬਹੁਤ ਚੰਗਾ ਟਰੈਕਟਰ ਹੈ। ਜਿਹੜੇ ਭਰਾ ਮੰਨ ਕੇ ਚੱਲੋ ਵੀ 475 575 ਦੀ ਡਿਮਾਂਡ ਕਰਦੇ ਨਾ, ਤੇ ਆਪਾਂ ਘੱਟ ਰੇਟ ਦੇ ਵਿੱਚ ਇਹ ਟਰੈਕਟਰ ਉੱਚਾ ਮਾਡਲ ਦੇ ਦਾਂਗੇ।
ਜੀ। ਜੀ।
ਤੇ ਮਾਡਲ ਹੈ ਬਾਈ ਜੀ 2019, ਠੀਕ ਹੈ, ਹਰਿਆਣਾ ਨੰਬਰ ਹੈ, ਐਨਓਸੀ ਇਸ ਟਰੈਕਟਰ ਦੀ ਵੀ ਮਿਲ ਜੂਗੀ।
ਜੀ ਜੀ। ਠੀਕ ਹੈ ਜੀ। ਤੇ ਬਾਈ ਜੀ, ਕਿੰਨੀ ਡਿਮਾਂਡ ਤੇ ਕਿੰਨਾ ਮਾਨਤਾਨ ਕਰੋਗੇ ਜੀ?
CRP 2019 ਮਾਡਲ ਹੈ, 4,40,000 ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਹਾਂ ਜੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤੁਸੀਂ ਪਹਿਲੀ ਵਾਰ ਆਏ ਹੋਗੇ ਤੇ ਆਪਾਂ ਵੱਡਾ ਹੀ ਕਰ ਦਿੰਦੇ ਆ ਥੋੜਾ ਜਿਹਾ ਕੰਮ।
ਠੀਕ ਹੈ ਜੀ। ਖਿੱਚ ਕੇ ਕਰ ਦਿਓ ਜੀ ਪੂਰਾ।
3 ਲੱਖ 3,90,000 ਦਾ ਟਰੈਕਟਰ ਦੇ ਦਾਂਗੇ, 390, 390 ਦਾ ਦੇ ਦਾਂਗੇ ਟਰੈਕਟਰ।
ਤਿੰਨ ਨੱਬੇ ਦਾ ਜੀ। ਠੀਕ ਹੈ ਜੀ ਬਾਈ।
ਮੌਕੇ ਤੇ ਮਾਣ ਤਾਣ ਮਾੜਾ ਮੋਟਾ ਹੋਰ ਵੀ ਹੋ ਜਾਊਗਾ।
ਜੀ ਜੀ।
ਠੀਕ ਹੈ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ।
ਜੀ ਜੀ।
ਹਾਂਜੀ ਵੀਰੇ।
ਠੀਕ ਹੈ ਬਾਈ ਜੀ।
ਉਸ ਤੋਂ ਅੱਗੇ ਇੱਕ ਆ ਗਿਆ, ਇਹ ਡੈਮੋ ਪੀਸ ਹੈ ਬਾਈ, ਇਹਦਾ ਕਲੱਚ ਵੀ ਨਹੀਂ ਖੁੱਲਿਆ ਹੈ ਟਰੈਕਟਰ ਦਾ, ਆਲ ਓਰੀਜਨਲ ਹੈ।
ਫਾਰਮ ਟਰੈਕ 45। ਠੀਕ ਹੈ ਜੀ।
ਜੇ ਕੋਈ ਕਲਮ ਲੱਗੀ ਸਾਬਤ ਕਰਦੇ ਆਪਾਂ ਦੇਣਦਾਰ ਹੋਵਾਂਗੇ ਵੀਰੇ।
ਠੀਕ ਹੈ ਜੀ।
A to Z original ਹੈ। ਮਗਰਾੜਾਂ ਮਗਰੂੜਾਂ ਦੇ ਵਿੱਚ ਚਾਰ ਚੁਫੇਰੋਂ ਘੁੰਮ ਕੇ ਦਿਖਾ ਦੇ, ਜਮਾ ਸ਼ੋਰੂਮ ਕੰਡੀਸ਼ਨ ਹੈ। ਤੇ ਜੇ ਆਪਾਂ ਗੱਲ ਕਰੀਏ ਚੱਲਣ ਦੀ, ਘੰਟਿਆਂ ਦੀ, ਤੇ ਇਹਦੇ ਘੰਟੇ ਵੀ ਇੱਥੇ ਮੀਟਰ ਤੇ ਸ਼ੋ ਹੋ ਜਾਣਗੇ। 3400 ਘੰਟਾ ਚੱਲਿਆ ਟਰੈਕਟਰ ਸਾਰਾ ਹੀ,
ਅੱਛਾ, 3400 ਘੰਟਾ ਜੀ।
3400 ਘੰਟੇ ਦੇ ਇਰਦ ਗਿਰਦ ਇਹ ਟਰੈਕਟਰ ਚੱਲਿਆਗਾ ਵੀਰੇ।
ਠੀਕ ਹੈ ਜੀ।
ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਦੇ, ਜਮਾ ਨਵਾਂ ਪਿਆਗਾ।
ਠੀਕ ਹੈ ਜੀ।
ਜੇ ਆਪਾਂ ਇੱਕ ਚੀਜ਼ ਹੋਰ ਹੈ, ਇਹ ਐਗਮੈਕਸ ਦੇ ਵਿੱਚ ਆ ਗਿਆ।
ਜੀ। ਜੀ ਬਾਈ। ਜੀ।
ਇਹ ਚ ਮੰਨ ਲਓ ਐਗਮੈਕਸ, ਸੁਪਰਮੈਕਸ ਕਈ ਮਾਡਲ ਆ ਜਾਂਦੇ ਆ।
ਜੀ।
ਇਹ ਡਬਲ ਕਲੱਚ ਤੇ ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ, ਸਿੰਗਲ ਰਾਡ ਵਾਲਾ ਤੇ ਸਟੀਅਰਿੰਗ ਆ ਰਾਣੇ ਦਾ।
ਠੀਕ ਹੈ ਜੀ।
ਚਲਾਉਣ ਦੇ ਵਿੱਚ ਇੰਨਾ ਕੰਫਰਟੇਬਲ ਹੈ, ਪਾਵਰ ਵਰਗਾ ਹੀ ਹੁੰਦਾ ਹੈ, ਬਹੁਤ ਵਧੀਆ।
ਜੀ ਜੀ।
ਤੁਸੀਂ ਇੱਧਰ ਆ ਮਗਰਾੜਾ ਮੂਰਨ ਦੀ ਆਹ ਚੀਜ਼ਾਂ ਦੇਖੋ ਇਹਦੀਆਂ, ਇਹ ਕੰਪਨੀ ਵੱਲੋਂ ਹੀ ਆਉਂਦੀਆਂ ਹੁੰਦੀਆਂ ਵੀਰੇ।
ਜੀ ਜੀ।
ਸਾਰਾ ਕੁਝ ਉਵੇਂ ਦਾ ਉਵੇਂ ਹੀ ਹੈ ਜਿਵੇਂ ਆਇਆਗਾ।
ਸਾਰਾ ਕੁਝ ਸਟਿੱਕਰ ਵਗੈਰਾ।
ਕਿਤੇ ਕਲਮ ਲੱਗੀ ਹੋਵੇ ਆਪਾਂ ਜ਼ਿੰਮੇਵਾਰ ਹੈ।
ਠੀਕ ਹੈ ਜੀ।
ਠੀਕ ਹੈ, ਐਡਾ ਨਵਾਂ ਟਰੈਕਟਰ ਮੈਨੂੰ 18-20 ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਤੁਸੀਂ ਯਕੀਨ ਮੰਨਿਓ ਵੀ ਕੋਈ 1-2 ਸਾਲ ਚ ਮਸਾਂ ਹੀ ਆਉਂਦੇ ਹੈਗੇ ਇਹ।
ਠੀਕ ਹੈ ਜੀ। ਜੀ ਜੀ। ਤੇ ਬਾਈ ਜੀ, ਇਹਦਾ ਕਿੰਨੀ ਡਿਮਾਂਡ ਹੈ ਜੀ?
ਮੰਨ ਇਹਦੀ 3,40,000 ਰੁਪਏ ਆਪਾਂ ਬਾਈ ਡਿਮਾਂਡ ਕਰਦੇ ਆ, ਐਨਓਸੀ ਇਸ ਟਰੈਕਟਰ ਦੀ ਵੀ ਮਿਲ ਜੂ।
ਠੀਕ ਹੈ ਜੀ।
HR 22 ਜੀ, ਫਤਿਹਾਬਾਦ ਦਾ ਨੰਬਰ ਹੈ।
ਠੀਕ ਹੈ ਜੀ।
ਠੀਕ ਹੈ, ਤੇ ਆਹ ਚੀਜ਼ ਦਿਖਾਈ ਬ੍ਰਦਰ, ਆਹ ਦੇਖੋ, ਇਹਦਾ ਜੋੜ ਵੀ ਨਹੀਂ ਖੁੱਲਿਆ ਹਜੇ ਤੱਕ। ਆਮ ਟਰੈਕਟਰ ਦੇ ਕਲੱਚ ਖੁੱਲ ਜਾਂਦੇ ਹੁੰਦੇ ਆ, ਇਹਦਾ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ।
ਜੀ। ਠੀਕ ਹੈ ਜੀ।
3,40,000 ਰੁਪਏ ਡਿਮਾਂਡ ਕਰਦੇ ਆ, 3.25 ਲੱਖ ਦਾ ਇਹ ਟਰੈਕਟਰ ਦੇਣਾ ਲਾਸਟ।
3.25 ਦਾ ਜੀ।
ਹਾਂਜੀ ਵੀਰੇ, ਠੀਕ ਹੈ।
ਠੀਕ ਹੈ ਬਾਈ ਜੀ।
ਲੈ ਵੀ ਹੁਣ ਆ ਗਿਆ ਅਗਲਾ ਟਰੈਕਟਰ 3630। ਠੀਕ ਹੈ।
ਬਾਈ ਜੀ, ਇਹਦੇ ਕੈਮਰਾ ਮਾਰ ਕੇ ਨਾ ਸਾਰੇ ਟਰੈਕਟਰ ਦੇ, ਇਹਨੂੰ ਚੰਗੀ ਤਰ੍ਹਾਂ ਪਹਿਲਾਂ ਤਾਂ ਦਿਖਾ ਦਿਓ।
ਠੀਕ ਹੈ ਜੀ। ਜੀ ਬਾਈ।
ਫਰੰਟ ਟਾਇਰ ਇਹਦੇ 80 ਪੈਸੇ, ਮਗਰਲੇ ਬਾਈ ਜੀ 90 ਪੈਸੇ।
ਜੀ। ਜੀ ਜੀ।
ਠੀਕ ਹੈ।
ਜੀ।
ਤੇ ਉੱਪਰ ਲੱਗੀ ਹੈ ਕਨੋਪੀ ਵਗੈਰਾ।
ਜੀ ਬਾਈ।
ਮਗਰਾੜਾਂ ਦੀ ਕੰਡੀਸ਼ਨ ਤੁਸੀਂ ਦਿਖਾ ਦਿਓ, ਅੰਦਰੋਂ ਵੀ ਦਿਖਾ ਦਿਓ।
ਜੀ।
ਮੰਨ ਕੇ ਚਲੋ 2000 ਮਾਡਲ ਦੇ ਨਾ, 12 ਮਾਡਲ ਦੇ, ਐਡੇ ਸਾਫ਼ ਮਗਰਾੜਾਂ ਦੇ, ਰਿਮਾਂ ਦੇ ਕੈਮਰਾ ਮਾਰ ਦਿਓ।
ਜੀ। ਜੀ।
ਠੀਕ ਹੈ, ਪੂਰੀ ਪਿੱਛੋਂ ਵੀ ਦਿਖਾ ਦਿਓ ਟਰੈਕਟਰ ਸਾਰਾ।
ਜੀ ਬਾਈ, ਕਿਹੜਾ ਮਾਡਲ ਹੈ ਜੀ ਇਹ?
ਤੇ ਇੱਕ ਇਹ 2000 ਤੇ 12 ਮਾਡਲ ਹੈ ਬਾਈ।
2012 ਜੀ।
ਹਾਂਜੀ ਬਾਈ।
ਤੇ ਬਾਈ ਜੀ, ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇਹਦੀ 4.5 ਲੱਖ ਰੁਪਏ।
4.5 ਜੀ।
ਹਾਂਜੀ।
ਤੇ ਮਾਨ ਤਾਨ ਕਿੰਨਾ ਕਰੋਗੇ ਜੀ?
ਕੋਈ ਗੱਲ ਨਹੀਂ ਬਾਈ ਜੀ, ਇੱਕ ਮਿੰਟ ਤੁਸੀਂ ਇੱਧਰ ਪਿੱਛੇ ਖੜੇ ਹੋ, ਤੁਹਾਨੂੰ ਇੱਕ ਚੀਜ਼ ਦਿਖਾ ਦਈਏ।
ਜੀ।
ਮਾਨਤਾਨ ਤਾਂ ਤੁਸੀਂ ਪਹਿਲੀ ਵਾਰ ਆਏ ਹੋ।
ਜੀ।
ਬਾਈ ਜੀ, ਬੈਕ ਤੇਲ ਵੀ ਜਮਾਂ ਨਵਾਂ ਪਾਇਆ ਵਾ।
ਬਿਲਕੁਲ ਜੀ।
ਅੱਛਾ, ਅੱਗੇ ਆ ਜਾਓ, ਤੁਹਾਨੂੰ ਇੰਜਣ ਦਾ ਤੇਲ ਵੀ ਦਿਖਾਉਣੇ ਹੁਣ ਇਹਦਾ।
ਜੀ।
ਇੱਕ ਨਹੀਂ ਇਕੱਲੀ ਗੱਲ ਨਹੀਂ ਕਹਿੰਦੇ, ਵਿਦ ਪ੍ਰੂਫ ਦੇਵਾਂਗੇ। ਸ਼ਾਇਦ ਤੁਹਾਨੂੰ ਇਹਦੇ 'ਚ ਤਾਂ ਮਾੜਾ ਜਿਹਾ ਕਾਲਾਪਣ ਆਇਆ, ਇਹ 'ਚ ਤਾਂ ਕਾਲਾਪਣ ਵੀ ਨਹੀਂ ਆਉਂਦਾ।
ਜੀ ਜੀ, ਉਹ ਹੱਥਾਂ ਦੇ ਉੱਪਰ ਲੱਗੀ ਹੋਈ ਸੀ ਪਹਿਲਾਂ ਦੀ ਜੀ ਕਾਲਸ।
ਹਾਂਜੀ ਹਾਂਜੀ, ਠੀਕ ਹੈ। ਔਰ ਬਾਈ ਜੀ, ਕੱਲਾ ਇਹ ਨਹੀਂ ਵੀ ਕੱਲਾ ਸਰਵਿਸ ਕਰਤੀ, ਤੇਲ ਬਦਲਤਾ।
ਸਾਫ ਹੈ ਜੀ।
ਆ ਫਿਲਟਰ ਇਹਦੇ ਮੰਨ ਲਓ ਕਾਫੀ ਕੋਸਟਲੀ ਹੁੰਦੇ ਆ।
ਜੀ ਜੀ।
ਇਧਰਲਾ ਫਿਲਟਰ ਇੰਜਨ ਵਾਲਾ ਹੋ ਗਿਆ।
ਜੀ।
ਹੁਣ ਤੁਹਾਨੂੰ ਪਰਲੀ ਸਾਈਡ ਦਿਖਾਉਣਾਗਾ ਚੱਲ ਕੇ।
ਜੀ।
ਉਹ ਫਾਈਬਰ ਦੀ ਕਨੋਪੀ ਲੱਗੇ, ਡੰਡਾ ਫੱਟੀ, ਛਤਰੀ, ਸਮਾਨ ਬਾਈ ਜੀ ਸਾਰਾ ਪ੍ਰੋਪਰ ਪੂਰਾ ਹੈਗਾ।
ਓਕੇ ਜੀ।
ਮੰਨ ਲਓ ਐਕਸਟਰਾ ਲੱਗਿਆ, ਐਕਸਟਰਾ ਲੱਗਿਆਗਾ।
ਜੀ। ਜੀ ਜੀ।
ਤੇ 4.5 ਲੱਖ ਰੁਪਇਆ ਡਿਮਾਂਡ, ਆਪਾਂ 4,30,000 ਦਾ ਟਰੈਕਟਰ ਦੇ ਦਾਂਗੇ। ਐਨਓਸੀ ਇਸ ਟਰੈਕਟਰ ਦੀ ਵੀ ਮਿਲ ਜੂ।
ਠੀਕ ਹੈ ਜੀ, 4.30 ਦਾ ਜੀ।
ਠੀਕ ਹੈ, 4.30 ਦਾ ਬ੍ਰਦਰ।
ਤੇ ਬਾਈ ਜੀ, ਹੁਣ ਦਰਸ਼ਕਾਂ ਨੂੰ ਨਾ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਹੈ ਬ੍ਰਦਰ ਆਪਣਾ 9417 32636।
ਠੀਕ ਹੈ ਜੀ।
ਮੰਨ ਕੇ ਚੱਲੋ ਵੀ ਬਹੁਤੇ ਭਰਾਵਾਂ ਨੂੰ ਤਾਂ ਆਪਣੇ ਨੰਬਰ ਦਾ ਵੈਸੇ ਹੀ ਪਤਾ ਹੈਗਾ, ਜਿਹੜੇ ਤੁਹਾਡੇ ਚੈਨਲ ਨਾਲ ਨਵੇਂ ਜੁੜੇ ਆ ਵੀਰੇ, ਉਹ ਨੋਟ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ।
ਜੀ ਜੀ। ਜੀ ਬਾਈ। ਠੀਕ ਹੈ ਜੀ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।